ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੰਡੀ ਦੇ ਵਿੱਚ 8 ਦਸੰਬਰ 2025 ਦਾ ਕੀ ਭਾਅ ਰਿਹਾ, ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਬੇਨਤੀ ਇੱਕ ਹੀ ਹੈ ਕਿ ਜਿਹੜਾ ਜਿਹੜਾ ਵੀਰ ਜੁੜਦਾ ਜਾਵੇ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਦਾ ਜਾਵੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਤਾਂ 8 ਦਸੰਬਰ ਨੂੰ ਮੰਡੀ ਦੇ ਵਿੱਚ ਕਿੰਨੂ ਦੀ ਗੱਲ ਕਰ ਲਈਏ ਤਾਂ ਰੰਗੀਨ ਕਿੰਨੂ 27 ਰੁਪਏ ਉੱਚਾ ਜਿਹੜਾ ਵਿਕਿਆ ਤੇ ਆਮ ਭਾਅ ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਉਹੀ ਚੱਲ ਰਿਹਾ, 20 ਤੋਂ 25 ਰੁਪਏ ਤੱਕ ਕਿੰਨੂ ਹੈ ਜਿਹੜਾ ਰੰਗੀਨ ਉਹ ਮੰਡੀ ਦੇ ਵਿੱਚ ਵਿਕ ਰਿਹਾ। ਤਾਂ 8 ਦਸੰਬਰ ਨੂੰ ਵੀ ਜਿਹੜਾ ਕਿੰਨੂ ਦਾ ਭਾਅ ਰੰਗੀਨ ਦਾ ਉਹ 27 ਰੁਪਏ ਉੱਚਾ ਰਿਹਾ, 20 ਤੋਂ 25 ਰੁਪਏ ਐਵਰੇਜ ਭਾਅ ਰਿਹਾ। ਤੇ ਹਰੇ ਕਿੰਨੂ ਦੀ ਗੱਲ ਕਰ ਲਈਏ ਤਾਂ ਹਰੇ ਕਿੰਨੂ ਦਾ ਜਿਹੜਾ ਭਾਅ ਉਹ ਵਧੀਆ ਕੁਆਲਿਟੀ ਦਾ ਉਹ 17 ਰੁਪਏ ਤੇ ਆਮ ਭਾਅ ਜਿਹੜਾ ਉਹ ਹਰੇ ਕਿੰਨੂ ਦਾ 15 ਤੋਂ 16 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਦਰਜ ਕੀਤਾ ਗਿਆ। ਮਾਲਟੇ ਦੀ ਗੱਲ ਕਰ ਲਈਏ ਤਾਂ ਟੌਪ ਮਾਲਟਾ ਜਿਹੜਾ ਉਹ 10 ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ ਤੇ ਆਮ ਭਾਅ ਜਿਹੜਾ ਮਾਲਟੇ ਦਾ ਉਹ 5-6 ਰੁਪਏ ਤੋਂ ਲੈ ਕੇ 9 ਰੁਪਏ ਤੱਕ ਪ੍ਰਤੀ ਕਿਲੋ ਦਰਜ ਕੀਤਾ ਗਿਆ। ਡੇਜ਼ੀ ਹੈ ਜਿਹੜੀ ਮੰਡੀ ਦੇ ਵਿੱਚ ਉਹ 37 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਹੈ ਤੇ ਕਰੀਬ 32 ਗੱਡੀ ਮਾਲ ਹੈ ਜਿਹੜਾ ਉਹ ਮੰਡੀ ਦੇ ਵਿੱਚ ਆਇਆ। ਤਾਂ ਲਗਾਤਾਰ ਕਿੰਨੂ ਮੰਡੀ ਦੇ ਵਿੱਚ ਕਿੰਨੂ ਮਾਲਟਾ ਦੀ ਆਮਦ ਆ ਜਿਹੜੀ ਉਹ ਜਾਰੀ ਹੈ। ਰੰਗੀਨ ਕਿੰਨੂ ਹੁਣ ਵਧੀਆ ਆਉਣ ਲੱਗ ਗਿਆ, ਤਾਂ 27-28 ਰੁਪਏ ਤੱਕ ਵਿਕ ਰਿਹਾ। ਤਾਂ ਪਿਛਲੇ ਦਿਨਾਂ ਦੇ ਵਿੱਚ 37-38 ਰੁਪਏ ਤੱਕ ਵੀ ਜਿਹੜਾ ਰੰਗੀਨ ਕਿੰਨੂ ਆ ਵਧੀਆ ਕੁਆਲਿਟੀ ਵਾਲਾ ਉਹ ਵਿਕ ਗਿਆ ਸੀ। ਤਾਂ ਡੇਜੀ ਅੱਜ 37 ਰੁਪਏ, ਆਮ ਭਾਅ ਕਿੰਨੂ ਦਾ 20 ਤੋਂ 25 ਰੁਪਏ ਤੇ ਉੱਚਾ ਕਿੰਨੂ ਆ ਜਿਹੜਾ ਉਹ 27 ਰੁਪਏ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਵਿਕਿਆ। ਜੁੜੇ ਰਹੋ The Postmail ਦੇ ਨਾਲ।